ਮੈਂ ਤਾਂ ਆਪਦੇ ਕੋਚ ਸਾਹਿਬ ਕੋਲ ਹੀ ਲਾਉਂਗਾ, ਪਿੰਦਰ ਕੋਲ।
ਹਰਮਨ ਪਿਆਰੇ।
ਹਿੰਮਤਪੁਰੇ ਕਹਿੰਦੇ ਬਹੁਤ ਜ਼ਿਆਦਾ ਟਿੱਬੇ ਸੀ, ਹੁਣ ਜਿਹੜੇ ਟਿੱਬੇ ਥੋੜੇ ਜਿਹੇ ਲੋਪ ਹੋ ਗਏ। ਤੇ ਆਹ ਜਿਹੜੇ ਟਿੱਬੇ ਲਾਏ ਵੇ ਨੇ, ਇਹ ਬਾਣਾ ਚੋਂ ਲਾਏ ਵੇ ਨੇ।
ਤਰੀਕਾ ਨਾਲ ਲਾ ਬਸ, ਹਾਂ।
ਤੇ ਟਿੱਬਿਆਂ ਦੇ ਪੁੱਤ ਤੇ ਟਿੱਬਿਆਂ 'ਚ ਮਿਹਨਤ ਲਾਉਂਦੇ ਹੋਏ।
ਜੀ ਰਾਜੀ ਦਾ ਲਾਡਲਾ ਪੁੱਤਰ।
ਬਹੁਤ ਵਧੀਆ।
ਜਗਰਾਜ ਸਿੰਘ ਜਿਹੜਾ ਪਾਲੀ ਜਾਂਦਾ ਲਗਾਉਣ ਨਹੀਂ, ਜਿਹੜਾ ਕੱਲੇ ਪੁੱਤ ਨੂੰ ਪਾਲ ਰਿਹਾ ਇੰਨੇ ਕਸ਼ਟ ਝੱਲ ਕੇ, ਟਿੱਬਿਆਂ ਦਾ ਕਹਿਰ ਪੁੱਤ ਕਰੀ ਜਾਂਦਾ ਏ। ਮੱਛਰ ਲੜ ਲੈ ਇੱਥੇ ਓਏ।
ਇੱਧਰ ਵੀ ਸੀ ਭੈਣ ਚੋਦ।
ਬੜਾ ਭੜਾ।
ਤੈਨੂੰ ਵੀ ਮੱਤ ਨਹੀਂ ਮਿਹਨਤ ਲਵਾਉਣੀ।
ਬਹੁਤ ਵਧੀਆ, ਬਹੁਤ ਵਧੀਆ ਲਾ।
ਗਰਾਊਂਡਾਂ 'ਚ ਤਾਂ ਤੁਸੀਂ ਮਿਹਨਤ ਲਾਉਂਦੇ ਦੇਖਿਆ ਤੇ ਅੱਜ ਟਿੱਬਿਆਂ 'ਚ ਮਿਹਨਤ ਲਾਉਂਦੇ ਦੇਖੋ ਤੁਸੀਂ ਮੁੰਡੇ ਹਿੰਮਤਪੁਰੇ ਦੇ। ਤੇ ਇਹ ਹੁੰਦੀ ਹੈ ਮਿਹਨਤ, ਹੈ ਨਾ।
ਯਾਰ ਜਿਵੇਂ ਕੋਈ ਲਾਉਂਦਾ ਨਾ ਲਾ ਲੈ ਤੂੰ।
ਡੱਡੂ ਵਾਂਗੂ ਰੱਖ।
ਕਿਉਂ ਆਈ ਜਾਣਾ ਸਿੱਧਾ ਹੀ ਲੰਨ ਨੂੰ?
ਡੱਡੂ ਵਾਂਗੂ ਰੱਖ।
ਕਰਾ ਅਗਲਾ।
ਡੱਡੂ ਵਾਂਗੂ।
ਤੂੰ ਭੈਣ ਤਾਂ ਹੀ ਰੱਖਦਾ ਤੂੰ।
ਰਾਹ ਕੀ ਆ?
ਪੱਟਾਂ 'ਚ ਅਨੈਕੀ ਦੀ ਬਲਾ ਸੜੀ ਵੀ ਹੁੰਦੀ ਪਾਟੀ ਵੀ ਲਵਾਈ ਆ।
ਥੱਕਿਆ ਪਿਆ ਬਈ।